ਪੰਜਾਬ ਵਿੱਚ ਦਾਲਾਂ ਦੀ ਕਾਸ਼ਤ ਦਾ ਰਕਬਾ ਲਗਾਤਾਰ ਵੱਧ ਰਿਹਾ ਹੈ। ਫਸਲ ਵਿਭਿੰਨਤਾ ਦੇ ਤਹਿਤ ਹੁਣ ਬਹੁਤ ਸਾਰੇ ਕਿਸਾਨਾਂ ਦੁਆਰਾ ਦਾਲਾਂ ਦੀ ਕਾਸ਼ਤ ਕੀਤੀ ਜਾ ਰਹੀ ਹੈ। ਇਹ ਸਮਾਂ ਮੂੰਗੀ ਅਤੇ ਮਾਂਹ ਦੀ ਕਾਸ਼ਤ ਕਰਨ ਲਈ ਢੁਕਵਾਂ ਹੈ। ਵਧੇਰੇ ਆਮਦਨ ਹਾਸਲ ਕਰਨ ਲਈ ਦਾਲਾਂ ਦੀ ਪੈਦਾਵਾਰ ਇੱਕ ਲਾਭਕਾਰੀ ਵਿਕਲਪ ਹੈ। ਦਾਲਾਂ ਦਾ ਵਧੀਆ ਮੰਡੀਕਰਨ ਹੋ ਜਾਂਦਾ ਹੈ ਅਤੇ ਜ਼ਿਆਦਾ ਕੀਮਤ ਮਿਲਣ ਕਰਕੇ ਕਿਸਾਨ ਨੂੰ ਜ਼ਿਆਦਾ ਮੁਨਾਫ਼ਾ ਹੁੰਦਾ ਹੈ।
ਮੈਂ ਸ਼ੁਭਕਰਨ ਸਿੰਘ, ਖੇਤੀਬਾੜੀ ਅਫਸਰ, ਬਲਾਕ ਖਰੜ, ਜ਼ਿਲ੍ਹਾ ਐਸ ਐਸ ਨਗਰ ਮੁਹਾਲੀ। ਦਾਲਾਂ ਇੱਕ ਸ਼ਾਕਾਹਾਰੀ ਭੋਜਨ ਆ, ਉਹਦੇ ਵਿੱਚ ਬਹੁਤ ਮਹੱਤਤਾ ਰੱਖਦੀਆਂ, ਖਾਸ ਕਰਕੇ ਇਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਆਪਣੇ ਕਈ ਕਾਰਨਾਂ ਕਰਕੇ ਜਿਹੜਾ ਸ਼ਾਕਾਹਾਰੀ ਭੋਜਨ ਨੂੰ ਤਰਜੀਹ ਦਿੱਤੀ ਜਾਂਦੀ ਆ। ਜਿਹੜੇ ਆਪਣੇ ਲੋਕ ਮਾਸਾਹਾਰੀ ਭੋਜਨ ਖਾਂਦੇ ਆ, ਉਹਨਾਂ ਲਈ ਤਾਂ ਪ੍ਰੋਟੀਨ ਦੀ ਉਪਲਬਧਤਾ ਹੋ ਜਾਂਦੀ ਆ, ਪਰੰਤੂ ਜੋ ਸ਼ਾਕਾਹਾਰੀ ਭੋਜਨ ਦੇ ਵਿੱਚ ਜੇ ਆਪਾਂ ਆਈਏ ਤਾਂ ਸਿਰਫ ਆਪਣੇ ਕੋਲੇ ਇੱਕੋ ਇੱਕ ਜਿਹੜਾ ਸਰੋਤ ਦਾਲਾਂ ਹੀ ਬਚਦੀਆਂ, ਜਿਹਦੇ ਵਿੱਚ ਤਕਰੀਬਨ ਤੁਹਾਨੂੰ ਵੀਹ ਤੋਂ ਪੱਚੀ ਪਰਸੈਂਟ ਤੱਕ ਪ੍ਰੋਟੀਨ ਦੀ ਮਾਤਰਾ ਮਿਲ ਜੂਗੀ, ਜਿਹੜਾ ਕਿ ਬਹੁਤ ਜ਼ਿਆਦਾ ਭਰਪੂਰ ਪ੍ਰੋਟੀਨ ਦੇ ਨਾਲ ਲੈਸ ਹਨ ਇਹ ਦਾਲਾਂ। ਸੋ ਇਹ ਮਨੁੱਖੀ ਸਿਹਤ ਲਈ ਬੜੀਆਂ ਹੀ ਜ਼ਰੂਰੀ ਹਨ। ਇਹ ਦਾਲਾਂ ਦੀ ਮੰਗ ਨੂੰ ਜੇ ਵੇਖਿਆ ਜਾਵੇ ਤਾਂ ਆਪਾਂ ਨੂੰ ਕਾਫੀ ਮਾਤਰਾ ਦੇ ਵਿੱਚ ਜਿਹੜਾ ਹੈਗਾ ਦਾਲ ਆ, ਉਹ ਬਾਹਰਲੇ ਜਿਹੜੇ ਆ ਦੇ ਦੇਸ਼ ਹੈਗੇ ਆ, ਮੁਲਕ ਆ, ਉੱਥੋਂ ਵੀ ਇੰਪੋਰਟ ਕਰਾਉਣੀ ਪੈਂਦੀ ਆ। ਅਤੇ ਜੇ ਆਪਾਂ ਹੁਣ ਜ਼ਿਮੀਂਦਾਰੇ ਨਾਲ ਜੋੜ ਕੇ ਵੇਖਿਆ ਜਾਈਏ ਤਾਂ ਜਿੰਨਾ ਦਾਲਾਂ ਦਾ ਜਿਹੜੇ ਖਾਸ ਤੌਰ ਦੇ ਉੱਤੇ ਗਰਮ ਰੁੱਤ ਦੀਆਂ ਦਾਲਾਂ ਦਾ ਕਿਸਾਨ ਨੂੰ ਫਾਇਦਾ, ਉਹਨਾਂ ਹੋਰ ਕੋਈ ਵੀ ਫਸਲ ਦੇ ਵਿੱਚੋਂ ਮੈਂ ਸਮਝਦਾ ਕਿ ਸਾਰੇ ਆਸਪੈਕਟ ਨੂੰ ਮੁੱਖ ਰੱਖ ਕੇ ਨਹੀਂ ਫਾਇਦਾ। ਕੀ ਕਾਰਨ ਆ? ਇੱਕ ਤਾਂ ਇਹ ਥੋੜ੍ਹੇ ਸਮੇਂ ਦੇ ਵਿੱਚ ਤਕਰੀਬਨ ਸੱਠ ਪੈਂਹਠ ਦਿਨ ਦੀ ਤੁਹਾਡੀ ਫਸਲ ਆ। ਇਹਦੇ ਵਿੱਚ ਤੁਸੀਂ ਆਲੂਆਂ ਤੋਂ ਬਾਅਦ ਜਾਂ ਸਰ੍ਹੋਂ ਤੋਂ ਬਾਅਦ ਜਾਂ ਜਿਹੜੀ ਆ ਕਣਕ ਤੋਂ ਬਾਅਦ ਸੱਠ ਪੈਂਹਠ ਦਿਨ ਦੀ ਵਿੰਡੋ ਤੁਹਾਡੇ ਕੋਲੇ ਝੋਨੇ ਦੇ ਵਿੱਚ ਹੁੰਦੀ ਆ, ਤਾਂ ਉਹ ਸਮੇਂ ਦੇ ਵਿੱਚ ਤੁਸੀਂ ਇਹਦੀ ਕਾਸ਼ਤ ਕਰ ਸਕਦੇ ਆ। ਖਾਸ ਕਰਕੇ ਹਾੜ੍ਹੀ ਦੀਆਂ ਫਸਲਾਂ ਆਲੂ, ਸਰ੍ਹੋਂ ਅਤੇ ਕਣਕ ਤੋਂ ਬਾਅਦ ਆਪਣੇ ਕੋਲੇ ਸੱਠ ਪੈਂਹਠ ਦਿਨ ਦਾ ਵਕਫਾ ਬਚ ਜਾਂਦਾ, ਜਿਹਦੇ ਵਿੱਚ ਆਪਣੀਆਂ ਜ਼ਮੀਨਾਂ ਖਾਲੀ ਹੁੰਦੀਆਂ। ਸੋ ਇਹ ਵਕਫੇ ਦੇ ਵਿੱਚ ਜੇ ਆਪਾਂ ਗਰਮ ਰੁੱਤ ਦੀਆਂ ਦਾਲਾਂ ਦੀ ਗੱਲ ਕਰੀਏ ਤਾਂ ਇਹਦੇ ਆਪਾਂ ਨੂੰ ਕਈ ਫਾਇਦੇ ਹੋ ਜਾਂਦੇ ਆ। ਇੱਕ ਤਾਂ ਤੁਹਾਡਾ ਜਿਹੜਾ ਹੈਗਾ ਇਹਦਾ ਰੇਟ ਬਹੁਤ ਵਧੀਆ ਮਾਰਕੀਟ ਦੇ ਵਿੱਚ ਚੱਲ ਰਿਹਾ ਅਤੇ ਤੁਹਾਡੇ ਜਿਹੜੀ ਵਧੇਰੇ ਆਮਦਨੀ ਹੋ ਜਾਂਦੀ ਆ। ਦੂਜਾ ਹੈ ਕਿ ਜਦੋਂ ਆਪਾਂ ਕੋਈ ਵੀ ਦਾਲਾਂ ਦੀ ਕਾਸ਼ਤ ਕਰਦੇ ਹਾਂ ਤੇ ਹਵਾ ਦੇ ਵਿੱਚ ਜਿਹੜੀ ਆਪਣੀ ਨਾਈਟ੍ਰੋਜਨ ਤਕਰੀਬਨ ਅਠੱਤਰ ਪਰਸੈਂਟ ਦੇ ਕਰੀਬ ਹਵਾ 'ਚ ਨਾਈਟ੍ਰੋਜਨ ਆ। ਸੋ ਇਹਦੀਆਂ ਜੜ੍ਹਾਂ ਦੇ ਵਿੱਚ ਰਾਈਜੋਬੀਅਮ ਨਾਂ ਦੇ ਜੀਵਾਣੂ ਹੁੰਦੇ ਆ, ਜਿਹੜੇ ਹਵਾ ਵਾਲੀ ਨਾਈਟ੍ਰੋਜਨ ਨੂੰ ਜਿਹੜੀਆਂ ਉਹ ਮਿੱਟੀ ਦੇ ਵਿੱਚ ਫਿਕਸ ਕਰਨ ਦਾ ਕੰਮ ਕਰਦੇ ਆ। ਸੋ ਨਾਲ ਦੀ ਨਾਲ ਹੀ ਤੁਹਾਡੀਆਂ ਜਿਹੜੀਆਂ ਹੈਗੀਆਂ ਖੇਤ ਦੀ ਜਿਹੜੀ ਜ਼ਮੀਨ ਆ, ਉਹ ਕਾਫੀ ਹੱਦ ਤੱਕ ਫਰਟਾਈਲ ਹੋ ਜਾਂਦੀ ਆ। ਤਾਂ ਇਹ ਜੋ ਸਾਉਣੀ ਰੁੱਤ ਦੀਆਂ ਆਪਣੀਆਂ ਗਰਮ ਰੁੱਤ ਦੀਆਂ ਦਾਲਾਂ, ਇਹਦੀ ਕਾਸ਼ਤ ਜੇ ਚਾਰ ਚੁਫੇਰੇ ਆਪਾਂ ਪੱਖ ਤੋਂ ਵੇਖਿਆ ਜਾਵੇ ਤਾਂ ਬੜੀ ਮਹੱਤਵਪੂਰਨ ਅਤੇ ਬੜੀ ਇਹ ਲਾਹੇਵੰਦ ਹੈ। ਸੋ ਦੋ ਤਰ੍ਹਾਂ ਦੀਆਂ ਦਾਲਾਂ ਆਪਣੀਆਂ, ਇੱਕ ਤਾਂ ਗਰਮ ਰੁੱਤ ਦੀ ਮੂੰਗੀ ਆ ਗਈ, ਦੂਜੀ ਆਪਣੀ ਮਾਂਹ ਦੀ ਫਸਲ ਆ ਗਈ। ਇਹਦੇ ਵਿੱਚ ਜੇ ਆਪਾਂ ਮੂੰਗੀ ਦੇ ਕਿਸਮਾਂ ਦੀ ਗੱਲ ਕਰੀਏ ਤਾਂ ਪਹਿਲੇ ਨੰਬਰ 'ਤੇ ਜਿਹੜੀ ਯੂਨੀਵਰਸਿਟੀ ਦੀ ਲੇਟੈਸਟ ਤੁਹਾਨੂੰ ਕਿਸਮ ਦਿੱਤੀ ਹੋਈ ਆ, ਉਹ ਐਸ ਐਮ ਐਲ ਅਠਾਰਾਂ ਸੌ ਸੈਂਤੀ ਆ। ਦੂਜੀ ਹੈਗੀ ਆ ਤੁਹਾਡੀ ਐਸ ਐਮ ਐਲ ਅੱਠ ਸੌ ਬੱਤੀ ਅਤੇ ਐਸ ਐਮ ਐਲ ਛੇ ਸੌ ਅਠਾਹਠ। ਅਠਾਰਾਂ ਸੌ ਸੈਂਤੀ ਕਿਸਮ ਦੀ ਗੱਲ ਕਰੀਏ ਤਾਂ ਇਹਦੇ ਬੂਟੇ ਖਟਵੇਂ ਹੁੰਦੇ ਹਨ, ਦਰਮਿਆਨੇ ਕੱਦ ਦੀ ਇਹ ਫਸਲ ਆ, ਗੁੱਛਿਆਂ ਦੇ ਵਿੱਚ ਇਹਨੂੰ ਫਲੀਆਂ ਲੱਗਦੀਆਂ ਅਤੇ ਇੱਕ ਫਲੀ ਦੇ ਵਿੱਚ ਤਕਰੀਬਨ ਦਸ ਦਾਣੇ ਹੁੰਦੇ ਆ। ਅਤੇ ਵੱਡੀ ਗੱਲ ਆ ਵੀ ਪੀਲਾ ਚਿੱਤਕਬਰਾ ਰੋਗ ਜੋ ਮੂੰਗੀ ਦੀ ਫਸਲ ਦੇ ਉੱਤੇ ਆਮ ਆ ਜਾਂਦਾ, ਇਹ ਪੀਲੇ ਚਿੱਤਕਬਰੇ ਰੋਗ ਦਾ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਹੈ। ਸੋ ਐਸ ਐਮ ਐਲ ਅੱਠ ਸੌ ਬੱਤੀ ਜੇ ਕਿਸਮ ਦੀ ਗੱਲ ਕਰੀਏ ਤਾਂ ਇਹ ਵੀ ਦਰਮਿਆਨੇ ਕੱਦ ਦੀ ਫਸਲ ਆ ਅਤੇ ਇਹਨੂੰ ਵੀ ਗੁੱਛਿਆਂ ਦੇ ਵਿੱਚ ਫਲੀਆਂ ਲੱਗਦੀਆਂ। ਇਹਦਾ ਦਾਣਾ ਜਿਹੜਾ ਉਹ ਤਕਰੀਬਨ ਫਲੀਆਂ ਦੇ ਵਿੱਚ ਸੱਤ ਤੋਂ ਦਸ ਦਾਣੇ ਦੇ ਕਰੀਬ ਹੁੰਦੇ ਹਨ ਅਤੇ ਖਾਣ ਵਿੱਚ ਐਸ ਐਮ ਐਲ ਅੱਠ ਸੌ ਬੱਤੀ ਜਿਹੜੀ ਕਿਸਮ ਆ, ਉਹ ਬਹੁਤ ਹੀ ਸਵਾਦ ਬਣਦੀ ਆ। ਜਿਹੜੇ ਘਰੇਲੂ ਵਰਤੋਂ ਲਈ ਕਾਸ਼ਤ ਕਰਦੇ ਆ, ਉਹ ਐਸ ਐਮ ਐਲ ਅੱਠ ਸੌ ਬੱਤੀ ਜਿਹੜੀ ਕਿਸਮ ਆ, ਉਹਦੀ ਬਹੁਤ ਜ਼ਿਆਦਾ ਉਸ ਨੂੰ ਤਰਜੀਹ ਦਿੰਦੇ ਹਨ। ਸੋ ਹੁਣ ਆ ਗਏ ਆਪਣੇ ਕੋਲੇ ਜਿਹੜੀ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਪ੍ਰਚਲਿਤ ਅਤੇ ਮਸ਼ਹੂਰ ਵੈਰਾਈਟੀ ਐਸ ਐਮ ਐਲ ਛੇ ਸੌ ਅਠਾਹਠ। ਸੋ ਇਹ ਕਿਸਮ ਜਿਹੜੀ ਆ, ਇਹਦਾ ਦਾਣਾ ਮੋਟਾ ਅਤੇ ਚਮਕੀਲਾ ਹੋਣ ਦੇ ਕਰਕੇ ਇਹ ਮਾਰਕੀਟ ਦੇ ਵਿੱਚ ਬਹੁਤ ਚੰਗਾ ਤੁਹਾਨੂੰ ਜਿਹੜਾ ਮੁਨਾਫਾ ਦਿੰਦੀ ਆ ਅਤੇ ਇਸ ਕਾਰਨ ਕਰਕੇ ਐਸ ਐਮ ਐਲ ਛੇ ਸੌ ਅਠਾਹਠ ਜਿਹੜੀ ਆ, ਉਹ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਇਹਦੀ ਕਾਸ਼ਤ ਕੀਤੀ ਜਾਂਦੀ ਹੈ। ਸੋ ਕਿਸਾਨ ਭਰਾਵੋ, ਇਦੋਂ ਅੱਗੇ ਜੇ ਆਪਾਂ ਗੱਲ ਕਰੀਏ ਕਿ ਇਹਦੇ ਬੀਜ ਤੁਹਾਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਬੀਜਾਂ ਦੀ ਦੁਕਾਨ ਗੇਟ ਨੰਬਰ ਇੱਕ ਉੱਥੋਂ ਮਿਲ ਸਕਦੇ ਹਨ, ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ ਮਿਲ ਸਕਦੇ ਆ ਅਤੇ ਫਾਰਮ ਸਲਾਹਕਾਰ ਸੇਵਾ ਕੇਂਦਰਾਂ ਦੇ ਕੋਲੇ ਵੀ ਜਿਹੜਾ ਹੈਗਾ ਉਹ ਗਰਮ ਰੁੱਤ ਦੀ ਮੂੰਗੀ ਦਾ ਬੀਜ ਉਪਲਬਧ ਹੈ। ਅਤੇ ਨਾਲ ਨਾਲ ਹੀ ਜਿਹੜਾ ਮਾਰਕੀਟ ਦੇ ਵਿੱਚ ਜੋ ਬੀਜ ਵਿਕਰੀ ਦੀਆਂ ਦੁਕਾਨਾਂ, ਉਹਨਾਂ ਤੋਂ ਵੀ ਤੁਸੀਂ ਬਿੱਲ ਜਿਹੜਾ ਪੱਕਾ ਬਿੱਲ ਪ੍ਰਾਪਤ ਕਰਕੇ ਅਤੇ ਭਰੋਸੇਯੋਗ ਜਿਹੜਾ ਹੈਗਾ ਸੂਤਰ ਆ, ਉਹਨਾਂ ਤੋਂ ਤੁਸੀਂ ਇਹ ਬੀਜ ਲੈ ਸਕਦੇ ਆ। ਇੱਕ ਗੱਲ ਮੈਂ ਇੱਥੇ ਉਹ ਐਡ ਕਰਨੀ ਚਾਹੁੰਦਾ ਕਿ ਜੋ ਵੀ ਯੂਨੀਵਰਸਿਟੀ ਸਿਫਾਰਸ਼ ਕਰਦੀ ਆ ਬੀਜ, ਉਹ ਪੰਜਾਬ ਦੇ ਧਰਤੀ ਤੇ ਪੌਣ ਪਾਣੀ ਨੂੰ ਮੁੱਖ ਰੱਖ ਕੇ ਸਿਫਾਰਸ਼ਾਂ ਜਾਰੀ ਕੀਤੀਆਂ ਜਾਂਦੀਆਂ। ਜਦੋਂ ਆਪਾਂ ਕੋਈ ਬਾਹਰਲੇ ਸੂਬੇ ਦੇ ਵਿੱਚ ਵੱਧ ਝਾੜ ਦੇਣ ਵਾਲੀ ਕਿਸਮ ਨੂੰ ਆਪਣੇ ਸੂਬੇ ਦੇ ਵਿੱਚ ਕਾਸ਼ਤ ਕਰਦੇ ਹਾਂ ਤੇ ਉੱਥੋਂ ਦਾ ਪੌਣ ਪਾਣੀ ਤੇ ਵਾਤਾਵਰਨ ਵੱਖ ਹੋਣੇ ਕਰਕੇ ਉਹ ਤੁਹਾਨੂੰ ਪੂਰਾ ਝਾੜ ਨਹੀਂ ਦੇ ਪਾਉਂਦੀ, ਤਾਂ ਕਰਕੇ ਸਿਫਾਰਸ਼ ਕੀਤੀਆਂ ਹੋਈਆਂ ਕਿਸਮਾਂ ਨੂੰ ਹੀ ਤਰਜੀਹ ਦਿੱਤੀ ਜਾਵੇ।
ਮੈਂ ਡਾਕਟਰ ਦਨਿਸ਼, ਖੇਤੀਬਾੜੀ ਵਿਕਾਸ ਅਫਸਰ, ਬਲਾਕ ਡੇਰਾਬੱਸੀ, ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ। ਆਪਾਂ ਨੂੰ ਪਤਾ ਹੈ ਕਿ ਪੰਜਾਬ ਦਾ ਜਿਹੜਾ ਕਿੱਤਾ ਹੈ, ਉਹ ਹਰਤ ਕ੍ਰਾਂਤੀ ਤੋਂ ਪਹਿਲਾਂ ਜ਼ਿਆਦਾਤਰ ਬਰਾਨੀ ਰੁੱਤ ਸੀ, ਬਰਾਨੀ ਰੁੱਤ ਦੀਆਂ ਫਸਲਾਂ ਦਾ ਏਰੀਆ ਸੀ। ਆਪਣੇ ਕੋਲੇ ਆਪਣੇ ਕੋਲੇ ਪਾਣੀ ਦੀ ਬਹੁਤ ਜ਼ਿਆਦਾ ਘਾਟ ਸੀ, ਟਿਊਬਵੈੱਲ ਨਹੀਂ ਸਨ। ਸੋ ਆਪਣੇ ਜਿਹੜੇ ਪੁਰਖੇ ਨੇ ਉਹ ਦਾਲਾਂ ਦੀ ਕਾਸ਼ਤ ਕਰਕੇ ਆਪਦੇ ਘਰ ਜੋਗੀ ਦਾਲ ਅਤੇ ਬਾਹਰ ਵੇਚਣ ਵਾਸਤੇ ਵੀ ਜਿਹੜਾ ਦਾਲ ਦਾ ਉਤਪਾਦਨ ਕਰਦੇ ਰਹੇ ਨੇ। ਜੇ ਆਪਾਂ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਮੂੰਗੀ ਦੇ ਵਿੱਚ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਤਿੰਨ ਤੋਂ ਪੰਜ ਜਿਹੜੇ ਨੇ ਸਿੰਚਾਈਆਂ ਦੀ ਜਿਹੜੀ ਹੈ ਸਿਫਾਰਿਸ਼ ਕੀਤੀ ਗਈ ਹੈ। ਜੇ ਆਪਾਂ ਪਹਿਲੀ ਸਿੰਚਾਈ ਦੀ ਗੱਲ ਕਰੀਏ ਕਿਸਾਨ ਵੀਰੋ, ਤਾਂ ਜਿਹੜੀ ਪਹਿਲੀ ਸਿੰਚਾਈ ਹੈ ਮੂੰਗੀ ਦੀ, ਉਹ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਕਿਸਾਨ ਵੀਰੋ, ਜਿਹੜੀ ਪਹਿਲੀ ਸਿੰਚਾਈ ਹੈ ਤੁਸੀਂ ਪੱਚੀ ਦਿਨ ਤੋਂ ਲੇਟ ਨਹੀਂ ਕਰਨੀ ਜਾਂ ਪੱਚੀ ਦਿਨ ਤੋਂ ਬਿਲਕੁਲ ਪਹਿਲਾਂ ਨਹੀਂ ਕਰਨੀ। ਤੁਸੀਂ ਜਿਹੜੀ ਮੂੰਗੀ ਦੇ ਵਿੱਚ ਪਹਿਲੀ ਸਿੰਚਾਈ ਹੈ ਉਹ ਪੱਚੀ ਦਿਨ ਦੇ ਪੂਰੇ ਪੂਰੇ ਵਕਫੇ ਉੱਤੇ ਕਰਨੀ ਹੈ, ਕਿਉਂਕਿ ਕਿਸਾਨ ਵੀਰੋ ਜਿਹੜੀ ਪਹਿਲੀ ਸਿੰਚਾਈ ਹੈ ਜੇ ਤੁਸੀਂ ਸਮੇਂ ਤੋਂ ਪਹਿਲਾਂ ਕਰ ਦਿੱਤੀ ਤਾਂ ਜਿਹੜਾ ਮੂੰਗੀ ਦੀ ਜੜ੍ਹ ਦਾ ਵਿਕਾਸ ਹੈ ਉਹ ਤਲਾਂ ਨੂੰ ਡੂੰਘੇ ਦੇ ਵਿੱਚ ਹੋਣ ਦੀ ਬਜਾਏ ਜੇ ਆਪਾਂ ਗੱਲ ਕਰੀਏ ਤਾਂ ਸਤ੍ਹਾ ਦੇ ਵਿੱਚ ਜ਼ਿਆਦਾ ਫੈਲਦਾ ਹੈ। ਉਹਦੇ ਨਾਲ ਜਿਹੜਾ ਜੜ੍ਹ ਦਾ ਵਿੱਚ ਜਿਹੜਾ ਨਾਈਟ੍ਰੋਜਨ ਫਿਕਸ ਕਰਨ ਦੀ ਜਿਹੜੀ ਸਮਰੱਥਾ ਹੈ ਉਹਦੇ ਵਿੱਚ ਵੀ ਫਰਕ ਪੈਂਦਾ। ਇਸ ਤੋਂ ਇਲਾਵਾ ਜਿਹੜੀ ਮੂੰਗੀ ਦੇ ਵਿੱਚ ਜਿਹੜੀ ਜਿਹੜੀ ਹੋਰ ਬਹੁਤ ਜ਼ਿਆਦਾ ਇੰਪੋਰਟੈਂਟ ਜਿਹੜੀ ਜ਼ਰੂਰੀ ਸਿੰਚਾਈ ਹੈ ਉਹ ਹੈ ਤੁਹਾਡੀ ਵਾਢੀ ਤੋਂ ਪਹਿਲਾਂ। ਕਿਸੇ ਵੀ ਹਾਲਤ ਦੇ ਵਿੱਚ ਤੁਸੀਂ ਜਿਹੜੀ ਮੂੰਗੀ ਦੀ ਬਿਜਾਈ ਹੈ ਕਰਨ ਤੋਂ ਉਪਰੰਤ ਪਚਵੰਜਾ ਦਿਨਾਂ ਤੋਂ ਪਹਿਲਾਂ ਪਹਿਲਾਂ ਤੁਸੀਂ ਜਿਹੜਾ ਆਪਦਾ ਜ਼ਮੀਨ ਦੀ ਮਿੱਟੀ ਦੇ ਹਿਸਾਬ ਨਾਲ ਜਿਹੜਾ ਪਾਣੀ ਲਾ ਦੇਣਾ ਆਖਰੀ, ਇਸ ਤੋਂ ਤੁਸੀਂ ਲੇਟ ਬਿਲਕੁਲ ਨਹੀਂ ਕਰਨਾ, ਕਿਉਂਕਿ ਜੇਕਰ ਤੁਸੀਂ ਪਚਵੰਜਾ ਦਿਨਾਂ ਤੋਂ ਬਾਅਦ ਜਿੱਦਾਂ ਜਿੱਦਾਂ ਤੁਸੀਂ ਪਾਣੀ ਲੇਟ ਲਾਓਗੇ ਤਾਂ ਜਿਹੜਾ ਫਲੀਆਂ ਦੇ ਪੱਕਣ ਦਾ ਸਮਾਂ ਹੈ ਉਹ ਉੱਪਰ ਉੱਪਰ ਨੀਵੇਂ ਹੋ ਜਾਏਗਾ, ਤੁਹਾਡੀ ਜਿਹੜੀ ਫਲੀ ਆ ਖੇਤ ਦੇ ਵਿੱਚ ਉਹ ਬਰਾਬਰ ਨਹੀਂ ਪੱਕਣੀ। ਸੋ ਇਸ ਕਰਕੇ ਜਿਹੜੀ ਤੁਸੀਂ ਦੂਜੀ ਆਖਰੀ ਜਿਹੜੀ ਸਿੰਚਾਈ ਹੈ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤੁਹਾਡੀ ਪਚਵੰਜਾ ਦਿਨ ਤੋਂ ਪਹਿਲਾਂ ਪਹਿਲਾਂ ਤੁਸੀਂ ਆਖਰੀ ਆਪਣੀ ਜਿਹੜੀ ਸਿੰਚਾਈ ਹੈ ਫਲੀ ਦੀ ਮੂੰਗੀ ਦੀ ਕਾਸ਼ਤ ਵਿੱਚ ਕਰ ਦੇਣੀ ਹੈ, ਇਹਨੂੰ ਤੁਸੀਂ ਰੋਕਣਾ ਨਹੀਂ। ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਕਿਸਾਨ ਵੀਰੋ ਤਾਂ ਮੂੰਗੀ ਦੇ ਵਿੱਚ ਆਪਣੇ ਕੋਲੇ ਕੀੜੇ ਮਕੌੜਿਆਂ ਦੇ ਵਿੱਚ ਸਭ ਤੋਂ ਜਿਹੜਾ ਮੇਨ ਜਿਹੜਾ ਇੰਪੋਰਟੈਂਟ ਕੀੜਾ ਉਹ ਥ੍ਰਿਪ ਹੈ। ਥ੍ਰਿਪ ਜਿਹੜਾ ਉਹ ਤੁਸੀਂ ਆਮ ਤੌਰ 'ਤੇ ਵੇਖਦੇ ਹੋ ਜਦੋਂ ਮੂੰਗੀ ਛੋਟੇ ਕੱਦ ਦੀ ਹੁੰਦੀ ਹੈ, ਜਦੋਂ ਹਲੇ ਉਹਦਾ ਵਿਕਾਸ ਸ਼ੁਰੂ ਨਹੀਂ ਹੋਇਆ ਹੁੰਦਾ, ਉਸ ਤੋਂ ਲੈ ਕੇ ਅਖੀਰ ਪਕਾਵੇਂ ਸਟੇਜ ਤੱਕ ਥ੍ਰਿ ਥ੍ਰਿਪ ਦਾ ਹਮਲਾ ਕਿਸੇ ਵੀ ਸਮੇਂ ਹੋ ਸਕਦਾ। ਸੋ ਕਿਸਾਨ ਵੀਰੋ, ਜਿਹੜੀ ਥ੍ਰਿਪ ਹੈ ਉਹ ਭੂਰੀ ਜਿਹੀ ਜੂੰ ਹੁੰਦੀ ਹੈ। ਇਹ ਜਿਹੜੀ ਹੈ ਤੁਹਾਡੀ ਗੋਭ ਦੇ ਜਿਹੜੇ ਆ ਵਿੱਚੋਂ ਰਸ ਚੂਸਦੀ ਹੈ ਅਤੇ ਤੁਹਾਡੀ ਗੋਭ ਨੂੰ ਕਮਜ਼ੋਰ ਕਰ ਦਿੰਦੀ ਹੈ। ਜੇ ਡੋਡੀ ਆਉਂਦੀ ਹੈ ਜਾਂ ਫਲੀ ਆਉਂਦੀ ਹੈ, ਫਲੀ ਦਾ ਵੀ ਬਣਨ ਤੋਂ ਪਹਿਲਾਂ ਇਹ ਰਸ ਚੂਸ ਲੈਂਦੀ ਹੈ। ਉਹਦੇ ਨਾਲ ਜਿਹੜਾ ਬੂਟਾ ਕਮਜ਼ੋਰ ਹੋ ਜਾਂਦਾ ਰਸ ਚੂਸਣ ਕਰਕੇ, ਅਤੇ ਉਹ ਜਿਹੜੀ ਫਲੀ ਆ ਅਤੇ ਡੋਡੀ ਹੈ ਜਿਹੜੀ ਉਹ ਝੜ ਜਾਂਦੀ ਖੇਤ ਵਿੱਚ ਹੀ, ਉਹਦੇ ਨਾਲ ਤੁਹਾਡਾ ਨੁਕਸਾਨ ਹੁੰਦਾ। ਜੇਕਰ ਇਹ ਫਲੀ ਬਣਨ ਤੋਂ ਵੀ ਪਹਿਲਾਂ ਇਹ ਆ ਜੇ ਖੇਤ ਵਿੱਚ, ਤਾਂ ਬੂਟੇ ਦਾ ਜਿਹੜਾ ਰਸ ਚੂਸ ਕੇ ਇਹ ਤੁਹਾਡਾ ਜਿਹੜਾ ਬੂਟੇ ਦਾ ਨੁਕਸਾਨ ਕਰਦੀ ਹੈ, ਉਹਦਾ ਜਿਹੜਾ ਵਿਕਾਸ ਦਾ ਜਿਹੜਾ ਨੋਰਮਲ ਪੀਰੀਅਡ ਹੈ ਉਹਨੂੰ ਹਿਲਾ ਦਿੰਦੀ ਹੈ। ਉਹਦੇ ਨਾਲ ਵੀ ਤੁਹਾਡਾ ਜਿਹੜਾ ਝਾੜ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈਂਦਾ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਕਿਸਾਨ ਵੀਰੋ, ਆਪਣੇ ਕੋਲ ਕੀੜਿਆਂ ਦੇ ਵਿੱਚ ਦੋ ਤਰ੍ਹਾਂ ਦੇ ਜਿਹੜੇ ਨੇ ਸੁੰਡੀਆਂ ਨੇ। ਇੱਕ ਤਾਂ ਆਪਣੇ ਕੋਲ ਜਿਹੜੀ ਹੈਗੀ ਆ ਤੰਬਾਕੂ ਸੁੰਡੀ ਹੈ ਅਤੇ ਦੂਜੀ ਜਿਹੜੀ ਆਪਣੀ ਹੈਗੀ ਆ ਤਣਾ ਛੇਦਕ ਸੁੰਡੀ ਹੈ। ਜਿਹੜੀ ਤਣਾ ਛੇਦਕ ਸੁੰਡੀ ਹੈ, ਜਿਵੇਂ ਕਿ ਤੁਸੀਂ ਨਾਮ ਤੋਂ ਹੀ ਜਾਣ ਰਹੇ ਹੋ, ਜਿਹੜੀ ਇਹ ਸੁੰਡੀ ਹੈ ਤੁਹਾਡੇ ਜਿਹੜੇ ਆ ਫਲੀਆਂ ਨੂੰ ਅਤੇ ਜਿਹੜੇ ਬਿਲਕੁਲ ਕੋਮਲ ਪੱਤੇ ਹੁੰਦੇ ਨੇ ਉਹਨਾਂ ਦੇ ਵਿੱਚ ਛੇਕ ਕਰ ਦਿੰਦੀ ਹੈ। ਜੇ ਡੋਡੀ ਬਣਦੀ ਹੈ ਫੁੱਲ ਦੀ ਤਾਂ ਉਹਦੇ ਵਿੱਚ ਵੀ ਇਹ ਛੇਕ ਕਰ ਦਿੰਦੀ ਹੈ। ਸ਼ਾਮ ਦੇ ਵੇਲੇ ਜੇ ਤੁਸੀਂ ਖੇਤ ਦੇ ਵਿੱਚ ਜਾਓਗੇ ਤਾਂ ਤੁਸੀਂ ਜਾ ਕੇ ਦੇਖੋਗੇ, ਜੇ ਪ ਥੋੜ੍ਹਾ ਜਿਹਾ ਵੀ ਬੂਟਾ ਲਾਓਗੇ ਤਾਂ ਸ਼ਾਮ ਦੇ ਵੇਲੇ ਇਹ ਜਿਹੜੀ ਸੁੰਡੀ ਹੈ ਬੂਟਾ ਲਾਏ ਤਾਂ ਥੱਲੇ ਝੜ ਜਾਏਗੀ, ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹ ਜਿਹੜੀ ਹੈ ਸੁੰਡੀ ਦਾ ਹਮਲਾ, ਇਹ ਫਲੀ ਛੇਦਕ ਸੁੰਡੀ ਦਾ ਹਮਲਾ ਹੋਇਆ ਹੈ। ਇੱਕ ਤੁਸੀਂ ਜਿਹੜੀ ਹੋਰ ਚੀਜ਼ ਜਿਹੜੀ ਨੋਟ ਕਰ ਸਕਦੇ ਹੋ, ਸ਼ਾਮ ਦੇ ਵੇਲੇ ਤੁਸੀਂ ਦੇਖੋਗੇ ਹਰੇ ਰੰਗ ਦੀ ਇਹਨਾਂ ਦੀ ਜਿਹੜੀ ਵਿੱਠ ਹੈ ਉਹ ਤੁਹਾਨੂੰ ਆਮ ਹੀ ਵੇਖਣ ਦੇ ਵਿੱਚ ਮਿਲ ਜਾਏਗੀ। ਇਸ ਤੋਂ ਇਲਾਵਾ ਜਿਹੜੀ ਜਿਹੜੀ ਦੂਸਰੀ ਸੁੰਡੀ ਹੈ, ਇਹ ਤੁਹਾਡੀ ਤੰਬਾਕੂ ਸੁੰਡੀ ਹੈ। ਇਹਦੇ ਜਿਹੜੇ ਆਂਡੇ ਨੇ ਪੱਤੇ ਦੇ ਬਿਲਕੁਲ ਬੈਕ ਸਾਈਡ ਦੇ ਉੱਤੇ ਹੁੰਦੇ ਨੇ, ਇਹਦੇ ਉੱਤੇ ਭੂਰੇ ਰੰਗ ਦਾ ਜਿਹੜਾ ਜਾਲਾ ਹੁੰਦਾ ਅਤੇ ਇਹ ਜਾਲੇ ਦੇ ਵਿੱਚ ਜਦੋਂ ਬੱਚੇ ਨਿਕਲਦੇ ਨੇ ਆਂਡਿਆਂ ਦੇ ਵਿੱਚੋਂ, ਛੋਟੀ ਸੁੰਡੀ ਹੁੰਦੀ ਹੈ। ਸ਼ੁਰੂ ਦੇ ਵਿੱਚ ਛੋਟੀ ਜਿਹੜੀ ਸੁੰਡੀ ਹੈ ਤੁਹਾਡੇ ਪੱਤਿਆਂ ਦਾ ਜਾਲ ਹੈ ਉਹਦੇ ਵਿੱਚੋਂ ਹਰਾ ਮਾਦਾ ਖਾ ਕੇ ਇਹ ਵੱਡੀ ਹੋ ਜਾਂਦੀ ਹੈ। ਜਦੋਂ ਇਹ ਵੱਡੀ ਹੋ ਜਾਂਦੀ ਹੈ, ਵੱਡੀ ਹੋਣ ਤੋਂ ਬਾਅਦ ਇਹ ਪੂਰੇ ਖੇਤ ਵਿੱਚ ਫੈਲ ਕੇ ਸਾਰੇ ਖੇਤ ਦੇ ਵਿੱਚ ਜਿਹੜੀ ਫਲੀ ਹੈ, ਫੁੱਲ ਫਲਾਕਾ ਅਤੇ ਇਹ ਇਹਦਾ ਜਿਹੜਾ ਖਾ ਕੇ ਨੁਕਸਾਨ ਕਰਦੀ ਹੈ। ਸੋ ਕਿਸਾਨ ਵੀਰੋ, ਇਹਨਾਂ ਜਿਹੜਾ ਕੀੜੇ ਮਕੌੜਿਆਂ ਦੀ ਰੋਕਥਾਮ ਵਾਸਤੇ ਇੱਕ ਤੋਂ ਸਭ ਤੋਂ ਪਹਿਲਾਂ ਜਿਹੜਾ ਜ਼ਰੂਰੀ ਹੈ, ਤੁਸੀਂ ਜਿਹੜਾ ਨਿੰਮ ਘੋਲ ਦਾ ਜਿਹੜਾ ਛਿੜਕਾਅ ਜ਼ਰੂਰ ਕਰੋ। ਨਿੰਮ ਘੋਲ ਜਿਹੜੀ ਵਿਧੀ ਹੈ ਉਹ ਬਹੁਤ ਆਸਾਨ ਵਿਧੀ ਹੈ ਨਿੰਮ ਘੋਲ ਦੀ। ਤੁਸੀਂ ਨਿੰਮ ਦੇ ਪੱਤੇ, ਨਿੰਮ ਦੀਆਂ ਨਮੋਲੀਆਂ ਅਤੇ ਨਿੰਮ ਦੇ ਕੜਤਨ ਨਾਲ ਭਰੇ ਹੋਏ ਜਿਹੜੇ ਨੇ ਟਾਹਣੇ ਆ ਛੋਟੇ ਬਰੀਕ, ਇਹਨਾਂ ਨੂੰ ਤੁਸੀਂ ਪੰਜ ਕਿੱਲੋ ਲੈ ਲੈਣਾ। ਪੰਜ ਕਿੱਲੋ ਇਹ ਤੁਸੀਂ ਨਿੰਮ ਦਾ ਜਿਹੜਾ ਸਾਰਾ ਮਟੀਰੀਅਲ ਹੈਗਾ ਇਹਨੂੰ ਦਸ ਲੀਟਰ ਪਾਣੀ ਦੇ ਵਿੱਚ ਪਾ ਕੇ ਅੱਧਾ ਘੰਟਾ ਚੰਗੀ ਤਰ੍ਹਾਂ ਨਾਲ ਉਬਾਲਣਾ। ਜਦੋਂ ਅੱਧਾ ਘੰਟਾ ਤੁਹਾਡਾ ਪੂਰੀ ਤਰ੍ਹਾਂ ਉਬਲ ਜਾਏਗਾ, ਉਬਲਣ ਤੋਂ ਬਾਅਦ ਤੁਸੀਂ ਇਸ ਸਾਰੇ ਘੋਲ ਦੀ ਕੱਪੜ ਛਾਣ ਕਰ ਲੈਣੀ ਹੈ। ਕੱਪੜ ਛਾਣ ਕਰਨ ਤੋਂ ਬਾਅਦ ਜਿਹੜਾ ਤੁਹਾਡੇ ਕੋਲੇ ਕੁੱਲ ਜਿਹੜਾ ਮਾਤਰਾ ਦੇ ਵਿੱਚ ਜਿਹੜਾ ਨਿੰਮ ਘੋਲ ਤਿਆਰ ਹੋਵੇਗਾ, ਉਸ ਦੇ ਤੁਸੀਂ ਉਹਦੇ ਵਿੱਚੋਂ ਇੱਕ ਲੀਟਰ ਜਿਹੜਾ ਨਿੰਮ ਘੋਲ ਦੀ ਸਪਰੇਅ ਹੈ ਤੁਸੀਂ ਖੇਤ ਦੇ ਵਿੱਚ ਕਰ ਸਕਦੇ ਹੋ। ਇਹਦੇ ਨਾਲ ਜਿਹੜਾ ਤੁਹਾਡਾ ਥ੍ਰਿਪ ਦਾ ਹਮਲਾ ਉਹ ਕੰਟਰੋਲ ਕਰ ਸਕਦੇ ਹੋ ਤੁਸੀਂ। ਅਤੇ ਇਸ ਤੋਂ ਇਲਾਵਾ ਤੁਸੀਂ ਆਪਣੇ ਖੇਤ ਦੇ ਵਿੱਚ ਨਦੀਨਾਂ ਦੀ ਜਿਹੜੀ ਆ ਰੋਕਥਾਮ ਜ਼ਰੂਰ ਕਰੋ। ਨਦੀਨਾਂ ਦੀ ਰੋਕਥਾਮ ਦੇ ਨਾਲ ਜਿਹੜਾ ਤੁਹਾਡਾ ਸੁੰਡੀਆਂ ਦੇ ਹਮਲੇ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈਂਦਾ। ਤੁਸੀਂ ਖੇਤ ਦੇ ਵਿੱਚ ਜਿੰਨਾ ਸਾਫ਼ ਸਫਾਈ ਰੱਖੋਗੇ, ਓਨਾ ਜਿਹੜਾ ਤੁਹਾਡਾ ਖੇਤ ਸੁੰਡੀ ਰਹਿਤ ਮਿਲੂਗਾ ਤੁਹਾਨੂੰ।
ਮੈਂ ਗੁਰਦੀਪ ਸਿੰਘ, ਨੀਅਰ ਡੇਰਾਬੱਸੀ ਜੀ। ਮੈਂ ਆਲੂ ਦੀ ਖੇਤੀ ਕਾਫੀ ਕਰਦਾ ਹਾਂ ਔਰ ਜੀਰੀ ਕਣਕ ਦੀ ਕਾਸ਼ਤ ਕਾਫੀ ਕਰਦਾ ਹਾਂ। ਅੱਜ ਦੇ ਸਮੇਂ ਕਿਸਾਨਾਂ ਦੇ ਖਰਚੇ ਬਹੁਤ ਵੱਧ ਚੁੱਕੇ ਹਨ। ਸੋ ਮੇਰਾ ਇੱਕ ਸੁਝਾਅ ਹੈ ਕਿ ਕਿਸਾਨ ਵੀਰੋ, ਆਪਾਂ ਨੂੰ ਮੂੰਗੀ ਦੀ ਫਸਲ ਬੀਜ ਲੈਣੀ ਚਾਹੀਦੀ ਹੈ, ਕਿਉਂਕਿ ਇਹ ਬਹੁਤ ਘੱਟ ਸਮੇਂ ਦੀ ਕਰੋਪ ਹੈ ਔਰ ਸਾਡੇ ਖੇਤਾਂ ਨੂੰ ਵੀ ਫਰਟਾਈਲ ਕਰਦੀ ਹੈ। ਇਹ ਲਗਭਗ ਪੈਂਹਠ ਕੁ ਦਿਨਾਂ ਦੀ ਕਰੋਪ ਹੈ, ਜਿਸ ਦੇ ਨਾਲ ਸਾਨੂੰ ਅੱਛੀ ਆਮਦਨ ਹੋ ਜਾਂਦੀ ਹੈ। ਲਗਭਗ ਸੱਤ ਕੁ ਹਜ਼ਾਰ ਰੁਪਏ ਕੁਇੰਟਲ ਦਾ ਰੇਟ ਸਾਨੂੰ ਮਿਲ ਜਾਂਦਾ। ਲਗਭਗ ਅੱਠ ਦਸ ਕੁਇੰਟਲ ਪ੍ਰਤੀ ਏਕੜ ਦਾ ਇਹਦਾ ਝਾੜ ਹੈ। ਅਗਰ ਕਿਸਾਨ ਸਮੇਂ ਸਿਰ ਇਹਦੀ ਕਾਸ਼ਤ ਕਰੇ, ਮਾਰਚ ਦੀ ਅਠਾਰਾਂ ਵੀਹ ਤਰੀਕ ਤੋਂ ਲੈ ਕੇ ਜਿਹੜੇ ਆਲੂਆਂ ਦੇ ਖੇਤ ਵਿਹਲੇ ਹੋ ਜਾਂਦੇ ਹਨ ਜਾਂ ਸਰ੍ਹੋਂ ਦੇ ਖੇਤ ਵਿਹਲੇ ਹੋ ਜਾਂਦੇ ਹਨ, ਉਹਨਾਂ ਦੇ ਵਿੱਚ ਮੂੰਗੀ ਦੀ ਕਾਸ਼ਤ ਬਹੁਤ ਵਧੀਆ ਤਰੀਕੇ ਦੇ ਨਾਲ ਕਰ ਸਕਦਾ ਹੈ, ਵਧੀਆ ਝਾੜ ਲੈ ਸਕਦਾ ਹੈ ਔਰ ਬਰਸਾਤ ਪੈਣ ਤੋਂ ਪਹਿਲਾਂ ਉਹਦੀ ਕਟਾਈ ਹੋ ਜਾਂਦੀ ਹੈ ਔਰ ਸਮੇਂ ਸਿਰ ਆਪਣੀ ਫਸਲ ਨੂੰ ਮੰਡੀ 'ਚ ਵੇਚ ਕੇ ਚੰਗਾ ਮੁਨਾਫਾ ਕਮਾ ਸਕਦਾ। ਲਗਭਗ ਇੱਕ ਕਿੱਲੇ 'ਚੋਂ ਖਰਚੇ ਕੱਢ ਕੇ ਪੰਜਾਹ ਸੱਠ ਹਜ਼ਾਰ ਤਾਂ ਸਾਨੂੰ ਬਚ ਹੀ ਜਾਂਦਾ ਹੈ। ਵਾਟਰ ਲੈਵਲ ਡਾਊਨ ਜਾਂਦਾ ਜਾ ਰਿਹਾ ਹੈ, ਸਾਨੂੰ ਪਾਣੀ ਦੀ ਸੰਭਾਲ ਕਰਨੀ ਚਾਹੀਦੀ ਹੈ। ਅਗਰ ਅਸੀਂ ਦਾਲਾਂ ਦੀਆਂ ਕਿਸ ਕਾਸ਼ਤਾਂ ਕਰਾਂਗੇ ਤਾਂ ਹੀ ਅਸੀਂ ਪ੍ਰਫੁੱਲਤ ਰਹਾਂਗੇ, ਨਹੀਂ ਤਾਂ ਸਾਡੀ ਆਉਣੇ ਵਾਲੀ ਜਨਰੇਸ਼ਨ ਵਾਸਤੇ ਪਾਣੀ ਦੀ ਬੜੀ ਕਿੱਲਤ ਹੋ ਜਾਊਗੀ। ਇਹ ਦਾਲਾਂ ਸਾਡੀਆਂ ਸਿਹਤਾਂ ਵਾਸਤੇ ਔਰ ਕਿਸਾਨ ਦੀ ਆਮਦਨ ਦਾ ਵਧੀਆ ਜਰਾ ਜ਼ਰੀਆ ਬਣਦਾ ਹੈ। ਅਸੀਂ ਜਦੋਂ ਮੂੰਗੀ ਦੀ ਕਾਸ਼ਤ ਕਰਦੇ ਹਾਂ, ਉਦੋਂ ਖੇਤ ਦੀ ਸਹੀ ਵਾਤਰ ਦੇਖ ਲੈਣੀ ਚਾਹੀਦੀ ਹੈ ਔਰ ਲਗਭਗ ਸਹੀ ਬਿਜਾਈ ਸਹੀ ਸਮੇਂ ਦੀ ਆਪਾਂ ਨੂੰ ਨੌ ਕੁ ਇੰਚ ਦੀ ਦੂਰੀ 'ਤੇ ਮੂੰਗੀ ਦੀ ਬਿਜਾਈ ਕਰਕੇ ਉਹਦਾ ਝਾੜ ਵੱਧ ਸਕੇ। ਸਾਨੂੰ ਨਦੀਨਾਂ ਤੋਂ ਵੀ ਥੋੜ੍ਹਾ ਬਹੁਤਾ ਧਿਆਨ ਰੱਖਣਾ ਪੈਂਦਾ ਹੈ। ਬਾਕੀ ਇਹਦੇ ਵਿੱਚ ਕੋਈ ਲੰਮੀਆਂ ਚੌੜੀਆਂ ਖਾਦਾਂ ਨਹੀਂ ਪੈਂਦੀਆਂ। ਇਹ ਈਵਨ ਸਾਡੀ ਜ਼ਮੀਨ ਨੂੰ ਫਰਟਾਈਲ ਵੀ ਬਣਾਉਂਦੀ ਹੈ।
ਧਰਤੀ ਹੇਠਲੇ ਪਾਣੀ ਦਾ ਪੱਧਰ ਦਿਨ ਪ੍ਰਤੀ ਦਿਨ ਡੂੰਘਾ ਹੁੰਦਾ ਜਾ ਰਿਹਾ ਹੈ। ਇਸ ਲਈ ਕਣਕ ਝੋਨੇ ਦੇ ਰਵਾਇਤੀ ਚੱਕਰ ਵਿੱਚੋਂ ਬਾਹਰ ਨਿਕਲਣ ਲਈ ਕਿਸਾਨਾਂ ਨੂੰ ਦਾਲਾਂ ਦੀ ਕਾਸ਼ਤ ਕਰਨ ਲਈ ਅੱਗੇ ਆਉਣ ਦੀ ਲੋੜ ਏ। ਵਾਤਾਵਰਨ ਦੀ ਸੰਭਾਲ ਕਰਨ ਲਈ ਵੀ ਦਾਲਾਂ ਦੀ ਕਾਸ਼ਤ ਕਰਨਾ ਇੱਕ ਵਧੀਆ ਉਪਰਾਲਾ ਹੈ। ਦਾਲਾਂ ਦੀ ਫਸਲ 'ਤੇ ਜ਼ਿਆਦਾ ਕੀੜੇ ਮਕੌੜੇ ਅਤੇ ਬਿਮਾਰੀਆਂ ਦਾ ਹਮਲਾ ਵੀ ਨਹੀਂ ਹੁੰਦਾ।
ਕਿਸਾਨ ਭਰਾਵੋ, ਜਦੋਂ ਆਪਾਂ ਮੂੰਗੀ ਦੀ ਖੇਤ ਆਪਣੇ ਖੇਤਾਂ ਦੇ ਵਿੱਚ ਕਾਸ਼ਤ ਕਰਨੀ ਆ, ਤਾਂ ਇਹਦੇ ਬਿਜਾਈ ਦੇ ਆਪਣੇ ਕੋਲੇ ਸਹੀ ਜਿਹੜਾ ਢੁਕਵਾਂ ਸਮਾਂ ਉਹ ਵੀਹ ਮਾਰਚ ਤੋਂ ਲੈ ਕੇ ਤੇ ਦਸ ਅਪ੍ਰੈਲ ਤੱਕ ਆ, ਪਰੰਤੂ ਤੁਸੀਂ ਵੀਹ ਅਪ੍ਰੈਲ ਤੱਕ ਵੀ ਇਹਦੀ ਬਿਜਾਈ ਕਰ ਸਕਦੇ ਆ। ਕਾਰਨ ਕੀ ਹੋ ਜਾਂਦਾ, ਵੀਹ ਅਪ੍ਰੈਲ ਤੱਕ ਕਿਉਂ ਜਿਹੜਾ ਹੈਗਾ ਆਪਾਂ ਕਰ ਸਕਦੇ ਆ, ਉਦੋਂ ਲੇਟ ਕਿਉਂ ਨਹੀਂ ਕਰਦੇ? ਤਾਂ ਕਰਕੇ ਨਹੀਂ ਕਰਦੇ ਕਿ ਜਿਹੜੀ ਇਹ ਗਰਮ ਰੁੱਤ ਦੀ ਫਸਲ ਆ, ਇਹਨੂੰ ਬਹੁਤ ਢੁਕਵਾਂ ਸਮਾਂ ਹੋਣੇ ਕਰਕੇ ਜਦੋਂ ਆਪਣੀ ਅਖੀਰ 'ਤੇ ਜਾ ਕੇ ਵਰਖਾ ਪੈਣ ਲੱਗ ਜਾਂਦੀ ਆ, ਤਾਂ ਫਿਰ ਇਹ ਜਿਹੜਾ ਉਹ ਪੱਤੇ ਕੱਢੀ ਜਾਂਦੀ ਆ, ਨਵੇਂ ਫੁੱਲ ਚੱਕੀ ਜਾਂਦੀ ਆ ਫਸਲ, ਅਤੇ ਵਾਢੀ 'ਤੇ ਆਉਂਦੀ ਨਹੀਂ ਗੀ ਅਤੇ ਤੁਹਾਡੀ ਆਉਣ ਵਾਲੀ ਫਸਲ ਲੇਟ ਹੋ ਜਾਂਦੀ ਆ। ਇੱਕ ਤਾਂ ਇਹ ਕਾਰਨ ਆ। ਦੂਜਾ ਹੈ ਕਿ ਜੇ ਜ਼ਿਆਦਾ ਵਰਖਾ ਪੈ ਜੇ ਤਾਂ ਫਿਰ ਇਹਦੀ ਵਾਢੀ ਕਰਨੀ ਔਖੀ ਹੋ ਜਾਂਦੀ ਆ, ਤਾਂ ਫਿਰ ਸਾਡੇ ਕਿਸਾਨ ਭਰਾ ਇਹਨੂੰ ਹਰੀ ਖਾਦ ਦੇ ਰੂਪ ਦੇ ਵਿੱਚ ਖੇਤ ਵਿੱਚ ਹੀ ਮਿਲਾਉਂਦੇ ਹਨ। ਇਹ ਬੜਾ ਹੀ ਅਹਿਮ ਹੈ ਕਿ ਪਹਿਲਾਂ ਆਪਾਂ ਜਿਹੜੀ ਰਵਾਇਤੀ ਬਿਜਾਈ ਹੀ ਮੂੰਗੀ ਦੀ ਕਰਦੇ ਆਏ ਹਾਂ, ਜਿਹਦੇ ਵਿੱਚ ਖੇਤ ਨੂੰ ਰੌਣੀ ਕਰਕੇ ਅਤੇ ਉਸ ਤੋਂ ਬਾਅਦ ਰੌਣੀ ਵੱਤਰ ਆਉਣ 'ਤੇ ਵਾਹ ਕੇ ਦੋ ਸੁਹਾਗੇ ਮਾਰ ਕੇ ਆਪਾਂ ਰਵਾਇਤੀ ਡਰਿੱਲ ਦੇ ਨਾਲ ਬਿਜਾਈ ਕਰੀਦੀ ਸੀ। ਪਰੰਤੂ ਹੁਣ ਜਿਵੇਂ ਜਿਵੇਂ ਵਿਗਿਆਨ ਨੇ, ਯੂਨੀਵਰਸਿਟੀ ਨੇ ਤੁਹਾਨੂੰ ਖੋਜ ਕਰਕੇ ਨਵੀਂ ਮਸ਼ੀਨਰੀ ਦੇਤੀ ਆ, ਤਾਂ ਉਹਦੀ ਆਪਾਂ ਸਹਾਇਤਾ ਦੇ ਨਾਲ ਕੀ ਹੈ ਕਿ ਕਣਕ ਦੇ ਵੱਢ ਦੇ ਵਿੱਚ ਜੇ ਖਾਸ ਕਰਕੇ ਗੱਲ ਕਰੀਏ ਤਾਂ ਤੂੜੀ ਬਣਾਉਣ ਤੋਂ ਬਾਅਦ ਨਾਲ ਦੀ ਨਾਲ ਹੀ ਪਾਣੀ ਲਾ ਕੇ ਜਦੋਂ ਖੇਤ ਵੱਤਰ ਆਉਂਦਾ ਤੇ ਤੁਸੀਂ ਜ਼ੀਰੋ ਡਰਿੱਲ ਦੇ ਨਾਲ ਬਿਜਾਈ ਕਰ ਸਕਦੇ ਆ। ਸੋ ਜ਼ੀਰੋ ਡਰਿੱਲ ਦੇ ਨਾਲ ਬਿਜਾਈ ਜਿਹੜੀ ਆ, ਉਹਦੇ ਵਿੱਚ ਕੀ ਹੁੰਦਾ ਕਿ ਤਕਰੀਬਨ ਤੁਹਾਡਾ ਨੌ ਕੁ ਇੰਚ ਦਾ ਜਿਹੜਾ ਓਰੇ ਤੋਂ ਓਰੇ ਦਾ ਫਾਸਲਾ ਹੁੰਦਾ, ਤੁਹਾਡੀ ਚਾਰ ਤੋਂ ਛੇ ਸੈਂਟੀਮੀਟਰ ਦੀ ਡੂੰਘਾਈ ਦੇ ਉੱਤੇ ਜਿਹੜਾ ਆਪਾਂ ਬੀਜ ਇਹਨੂੰ ਕੇਰਦੇ ਹਾਂ। ਅਤੇ ਬੀਜ ਦੀ ਮਾਤਰਾ ਕਿਸਾਨ ਭਰਾਵੋ ਜਿਹੜੀ ਆ ਉਹ ਆਪਣੀ ਜੇ ਤੁਸੀਂ ਭਲਾ ਜ਼ੀਰੋ ਡਰਿੱਲ ਨਾਲ ਕਾਸ਼ਤ ਕਰਨੀ ਆ ਜਾਂ ਆਪਾਂ ਦੂਜੀ ਵਿਧੀ ਆ ਹੈਪੀ ਸੀਡਰ ਦੇ ਨਾਲ। ਹੈਪੀ ਸੀਡਰ ਦੇ ਨਾਲ ਕੀ ਹੈ ਕਿ ਜਦੋਂ ਆਪਾਂ ਕਣਕ ਵੱਢ ਲਈ ਅਤੇ ਬਿਨਾਂ ਤੂੜੀ ਬਣਾਈ ਤੋਂ ਉਸੇ ਵਿਧੀ ਦੇ ਨਾਲ ਹੀ ਤੁਸੀਂ ਕਾਸ਼ਤ ਕਰ ਸਕਦੇ ਆ। ਜਿਹੜਾ ਹੈਪੀ ਸੀਡਰ ਆਪਦੇ ਖੇਤਾਂ ਵਿੱਚ ਚਲਾ ਦਿਓ ਅਤੇ ਜਿਹੜਾ ਉਹ ਤੁਹਾਡਾ ਖੇਤ ਦਾ ਮੱਲੜ ਵੀ ਜਿਹੜਾ ਉਹ ਵੀ ਵਧੂਗਾ ਅਤੇ ਨਾਲ ਦੀ ਨਾਲ ਹੀ ਖਰਚਾ ਵੀ ਘਟੂਗਾ। ਤੀਜੀ ਜਿਹੜੀ ਵਿਧੀ ਆ ਉਹ ਆਪਣੇ ਕੋਲੇ ਆ ਗਈ ਬੈੱਡਾਂ 'ਤੇ ਬਿਜਾਈ ਦੀ। ਸੋ ਬੈੱਡਾਂ 'ਤੇ ਜਿਹੜੀ ਬਿਜਾਈ ਆ ਉਹਦੇ ਵਿੱਚ ਤਕਰੀਬਨ ਤੁਹਾਡਾ ਸਵਾ ਕੁ ਦੋ ਫੁੱਟ ਦਾ ਜਿਹੜਾ ਹੈਗਾ ਉਹ ਬੈੱਡ ਬਣ ਜਾਂਦਾ। ਸਵਾ ਕੁ ਦੋ ਫੁੱਟ ਦਾ ਜਿਹੜਾ ਬੈੱਡ ਆ ਉਹਦੇ ਵਿੱਚ ਤੁਹਾਨੂੰ ਤੁਸੀਂ ਕਹਿ ਲਓ ਕਿ ਤੀਹ ਸੈਂਟੀਮੀਟਰ ਦੀ ਇੱਕ ਫੁੱਟ ਦੀ ਖਾਲੀ ਆ ਗਈ ਅਤੇ ਸਵਾ ਕੁ ਫੁੱਟ ਦਾ ਬੈੱਡ ਆ ਗਿਆ, ਜਿਹਦੇ ਵਿੱਚ ਤਕਰੀਬਨ ਤੁਸੀਂ ਨੌ ਕੁ ਇੰਚ ਦੀ ਦੂਰੀ ਦੇ ਉੱਤੇ ਦੋ ਲਾਈਨਾਂ ਦੇ ਵਿੱਚ ਜਿਹੜਾ ਮੂੰਗੀ ਦੀ ਬਿਜਾਈ ਕਰ ਸਕਦੇ ਆ। ਅਤੇ ਬੀਜ ਦੀ ਮਾਤਰਾ ਦੀ ਮੈਂ ਗੱਲ ਕਰੀ ਸੀਗੀ, ਅਤੇ ਬੀਜ ਦੀ ਮਾਤਰਾ ਭਲਾ ਕੋਈ ਵੀ ਵਿਧੀ ਦੇ ਨਾਲ ਤੁਸੀਂ ਬਿਜਾਈ ਕਰਨੀ ਆ ਤਾਂ ਅਠਾਰਾਂ ਸੌ ਸੈਂਤੀ ਅਤੇ ਅੱਠ ਸੌ ਬੱਤੀ ਮੂੰਗੀ ਦਾ ਤਾਂ ਬਾਰਾਂ ਕਿੱਲੋ ਬੀਜ ਪਾਉਣਾ ਪ੍ਰਤੀ ਏਕੜ ਦੇ ਹਿਸਾਬ ਨਾਲ, ਅਤੇ ਛੇ ਸੌ ਅਠਾਹਠ ਮੂੰਗੀ ਦਾ ਪੰਦਰਾਂ ਕਿੱਲੋ ਬੀਜ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਉਣਾ, ਕਿਉਂਕਿ ਉਹਦਾ ਦਾਣਾ ਥੋੜ੍ਹਾ ਜਿਹਾ ਮੋਟਾ ਹੁੰਦਾ, ਤਾਂ ਕਰਕੇ ਬੀਜ ਤਿੰਨ ਕਿੱਲੋ ਵੱਧ ਪੈਂਦਾ। ਹੁਣ ਹੈ ਵੀ ਆਪਾਂ ਖੇਤ ਦੀ ਤਿਆਰੀ ਵੀ ਕਰ ਲਈ ਅਤੇ ਮੂੰਗੀ ਦਾ ਬੀਜ ਵੀ ਲੈ ਆਂਦਾ। ਹੁਣ ਬਿਜਾਈ ਕਰਨ ਤੋਂ ਪਹਿਲਾਂ ਇੱਕ ਨੁਕਤਾ ਤੁਸੀਂ ਧਿਆਨ ਦੇ ਵਿੱਚ ਜਿਹੜਾ ਜ਼ਰੂਰੀ ਰੱਖਣਾ ਉਹ ਇਹ ਹੈ ਕਿ ਰਾਈਜੋਬੀਅਮ ਕਲਚਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਰਾਈਜੋਬੀਅਮ ਦਾ ਟੀਕਾ, ਉਹ ਯੂਨੀਵਰਸਿਟੀ ਜਾਂ ਕੇ ਵੀ ਕੇ ਜਾਂ F S F S S ਤੋਂ ਤੁਹਾਨੂੰ ਤਕਰੀਬਨ ਤੀਹ ਕੁ ਰੁਪਏ ਦਾ ਸਾਰਾ ਉਹ ਮਿਲ ਜਾਂਦਾ ਕੰਸੋਰਸ਼ੀਅਮ, ਜਿਹਦੇ ਵਿੱਚ ਰਾਈਜੋਬੀਅਮ ਅਤੇ ਰਾਈਜੋਬੈਕਟੀਰੀਅਮ ਹੁੰਦਾ। ਇਹ ਜੀਵਾਣੂ ਜਿਹੜੇ ਆ ਉਹ ਤੁਸੀਂ ਮੂੰਗੀ ਦਾ ਬੀਜ ਆ ਉਹਨੂੰ ਜ਼ਰੂਰ ਲਾਉਣੇ ਆ। ਤਰੀਕਾ ਕੀ ਆ? ਤਕਰੀਬਨ ਤਿੰਨ ਸੌ ਐਮ ਐਲ ਤੁਸੀਂ ਪਾਣੀ ਲੈ ਲਓ, ਤਾਂ ਉਹ ਪਾਣੀ ਜਿਹੜਾ ਉੱਤੇ ਚੰਗੀ ਤਰ੍ਹਾਂ ਝੱਸ ਕੇ ਬੀਜ ਦੇ ਉੱਤੇ ਛਾਵੇਂ ਅਤੇ ਨਾਲ ਹੀ ਇਹ ਪੈਕਟ ਜਿਹੜਾ ਉਹ ਲਾ ਦੇਣਾ ਅਤੇ ਛਾਵੇਂ ਬੀਜ ਨੂੰ ਪਿਆ ਰਹਿਣ ਦੇਣਾ ਅਤੇ ਇੱਕ ਘੰਟੇ ਦੇ ਵਿੱਚ ਵਿੱਚ ਜਿਹੜਾ ਉਹ ਡਰਿੱਲ ਦੇ ਵਿੱਚ ਪਾ ਕੇ ਤੁਸੀਂ ਇਹਦੀ ਬਿਜਾਈ ਕਰ ਦੇਣੀ ਆ। ਇਹਦੇ ਨਾਲ ਕੀ ਹੋਊਗਾ ਕਿ ਜਿਹੜੇ ਜੀਵਾਣੂ ਤੁਸੀਂ ਪਹਿਲਾਂ ਹੀ ਲਾ ਤੇ, ਉਹਨਾਂ ਨੇ ਜੋ ਮੂੰਗੀ ਦੀ ਫਸਲ ਦੀਆਂ ਜੜ੍ਹਾਂ ਦੇ ਵਿੱਚ ਜਿਹੜੀਆਂ ਗੰਢਾਂ ਹੁੰਦੀਆਂ, ਉਹ ਨਾਈਟ੍ਰੋਜਨ ਫਿਕਸ ਕਰਨ ਕਰਕੇ ਗੰਢਾਂ ਬਣਦੀਆਂ, ਉਹ ਬੜੀ ਤੇਜ਼ੀ ਨਾਲ ਡਿਵੈਲਪ ਹੋ ਜਾਣਗੀਆਂ। ਇਹਦੇ ਵਿੱਚ ਖਾਦਾਂ ਦੀ ਬਹੁਤ ਘੱਟ ਜਿਹੜੀ ਆਪਾਂ ਨੂੰ ਲੋੜ ਪੈਂਦੀ ਆ। ਯੂਰੀਆ ਸਿਰਫ ਪੰਜ ਕਿਲੋ ਨਾਈਟ੍ਰੋਜਨ ਜਿਹੜੀ ਗਿਆਰਾਂ ਕਿਲੋ ਤੁਹਾਡੀ ਯੂਰੀਆ ਬਣਦੀ ਆ, ਅਤੇ ਸਿੰਗਲ ਸੁਪਰ ਫਾਸਫੇਟ ਜਿਹੜੀ ਆ ਉਹ ਸੋਲਾਂ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਫਾਸਫੋਰਸ, ਜਿਹੜੀ ਕਿ ਤੁਸੀਂ ਸਿੰਗਲ ਸੁਪਰ ਫਾਸਫੇਟ ਦੇ ਰੂਪ 'ਚ ਪਾਉਣੀ ਆ ਸੌ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ। ਸੋ ਸੌ ਕਿਲੋ ਸਿੰਗਲ ਸੁਪਰ ਫਾਸਫੇਟ ਅਤੇ ਗਿਆਰਾਂ ਕਿਲੋ ਯੂਰੀਆ ਤੁਸੀਂ ਬਿਜਾਈ ਦੇ ਨਾਲ ਹੀ ਡਰਿੱਲ ਕਰ ਦੇਣੀ ਆ। ਸੁਪਰ ਨੂੰ ਕਿਉਂ ਤਰਜੀਹ ਦੇਣੀ ਆ, ਡੀ ਏ ਪੀ ਨੂੰ ਕਿਉਂ ਨਹੀਂ ਦੇਣੀ? ਕਿਉਂਕਿ ਸਿੰਗਲ ਸੁਪਰ ਫਾਸਫੇਟ ਦੇ ਵਿੱਚ ਸਲਫਰ ਤੱਤ ਹੁੰਦਾ। ਸੋ ਸਲਫਰ ਤੱਤ ਜਿਹੜਾ ਜ਼ਿਆਦਾ ਹੋਣੇ ਕਰਕੇ ਆਪਾਂ ਮੂੰਗੀ ਦੀ ਫਸਲ ਦੇ ਵਿੱਚ ਸਿੰਗਲ ਸੁਪਰ ਫਾਸਫੇਟ ਨੂੰ ਹੀ ਤਰਜੀਹ ਦੇਣੀ ਹੈ। ਇਹ ਤੋਂ ਬਿਨਾਂ ਹੋਰ ਕੋਈ ਵੀ ਖਾਦ ਮੂੰਗੀ ਦੀ ਫਸਲ ਨੂੰ ਆਪਾਂ ਨਹੀਂ ਪਾਉਣੀ। ਗਰਮ ਰੁੱਤ ਦੀ ਮੂੰਗੀ ਵਾਲੇ ਪਾਸੇ ਆਈਏ ਤਾਂ ਇਹਦੇ ਨਾਲ ਕੀ ਆ ਕਿ ਆਪਾਂ ਫਸਲੀ ਵਿਭਿੰਨਤਾ ਦੇ ਵਿੱਚ ਵੀ ਹਿੱਸਾ ਪਾਵਾਂਗੇ ਅਤੇ ਨਾਲ ਹੀ ਤੁਹਾਡੀਆਂ ਜ਼ਮੀਨਾਂ ਦੀ ਉਪਜਾਊ ਸ਼ਕਤੀ ਵਧੂਗੀ ਅਤੇ ਵਧੇਰੇ ਆਮਦਨੀ ਦਾ ਜਿਹੜਾ ਲਾਭ ਆ ਉਹ ਵੀ ਮਿਲੂਗਾ। ਅਤੇ ਇਸ ਤਰੀਕੇ ਦੇ ਨਾਲ ਆਪਾਂ ਗਰਮ ਰੁੱਤ ਦੀ ਜਿਹੜੀ ਮੂੰਗੀ ਆ ਉਹਦੀ ਕਾਸ਼ਤ ਲਾਜ਼ਮੀ ਬਣਾਈਏ। ਸਾਰੇ ਹੀ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਹੈ।
ਮੈਂ ਸੁਖਦੀਪ ਸਿੰਘ ਫੌਜੀ, ਜ਼ਿਲ੍ਹਾ ਐਸ ਏ ਐਸ ਨਗਰ ਮੋਹਾਲੀ, ਤਹਿਸੀਲ ਡੇਰਾਬੱਸੀ, ਪੁਆਧ ਦੇ ਇਲਾਕੇ ਤੋਂ। ਜਿਵੇਂ ਕਿ ਮਹਿਕਮੇ ਵੱਲੋਂ ਅਤੇ ਹੋਰ ਵਿਭਾਗਾਂ ਵੱਲੋਂ ਇੱਕ ਬਦਲਵੀਂ ਖੇਤੀ ਦਾ ਬਾਰੇ ਆਪਾਂ ਨੂੰ ਕਿਹਾ ਜਾਂਦਾ ਹੈ, ਉਹਦੇ ਸੰਬੰਧਿਤ ਦਾਲਾਂ ਦੀ ਕਾਸ਼ਤ, ਕਿਉਂਕਿ ਦਿਨ ਪਰ ਦਿਨ ਦਾਲਾਂ ਵੀ ਮਹਿੰਗੀਆਂ ਹੁੰਦੀਆਂ ਜਾ ਰਹੀਆਂ ਅਤੇ ਆਪਾਂ ਨੂੰ ਇਹ ਖੁਦ ਪੈਦਾ ਕਰਨੀਆਂ ਚਾਹੀਦੀਆਂ। ਜਿਵੇਂ ਕਿ ਕਣਕ ਦੀ ਵਾਢੀ ਤੋਂ ਬਾਅਦ, ਸਰ੍ਹੋਂ ਦੀ ਵਾਢੀ ਤੋਂ ਬਾਅਦ ਲਗਭਗ ਦੋ ਢਾਈ ਮਹੀਨੇ ਆਪਣੀ ਜ਼ਮੀਨ ਵਿਹਲੀ ਰਹਿੰਦੀ ਹੈ। ਉਹਦੇ 'ਤੇ ਆਪਾਂ ਗਰਮ ਰੁੱਤ ਦੀ ਮੂੰਗੀ ਦੀ ਕਾਸ਼ਤ ਕਰਕੇ ਇੱਕ ਆਪਣਾ ਇਨਕਮ ਦਾ ਸੋਰਸ ਬਣਦਾ ਹੈ ਅਤੇ ਦੂਜਾ ਆਪਾਂ ਦਾਲਾਂ ਵੀ ਪੈਦਾ ਕਰ ਸਕਦੇ ਹਾਂ। ਆਪਣੇ ਨਾ ਇੱਧਰ ਪੁਆਧ ਦੇ ਇਲਾਕੇ 'ਚ ਪਾਣੀ ਦਾ ਪੱਧਰ ਕਾਫੀ ਡੂੰਘਾ ਜਾ ਚੁੱਕਾ ਹੈ। ਉਹਦੇ ਸੰਬੰਧਿਤ ਇਹੋ ਜਿਹੀਆਂ ਫਸਲਾਂ ਨਾਲ, ਜਿਵੇਂ ਕਿ ਦਾਲਾਂ ਦੀ ਫ ਦਾਲਾਂ ਵਰਗੀ, ਮੂੰਗੀ ਉੜਦਾਂ ਵਰਗੀ ਫਸਲਾਂ ਨਾਲ ਆਪਾਂ ਪਾਣੀ ਦੀ ਵੀ ਬੱਚਤ ਕਰ ਸਕਦੇ ਹਾਂ। ਬਾਕੀ ਮਹਿਕਮੇ ਵਾਲੇ ਇਹ ਵੀ ਦੱਸਦੇ ਨੇ ਅਤੇ ਸਾਨੂੰ ਵੀ ਪਤਾ ਹੀ ਹੈ ਕਿਸਾਨਾਂ ਨੂੰ ਸਾਰਿਆਂ ਨੂੰ ਕਿ ਮੂੰਗੀ ਦੀ ਜਿਹੜੀ ਫਸਲ ਆ, ਇਹਦੇ 'ਚ ਇਹੋ ਜਿਹੇ ਤੱਤ ਹੁੰਦੇ ਨੇ ਕਿ ਉਹ ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਵਿੱਚ ਵੀ ਵਾਧਾ ਕਰਦੀ ਹੈ। ਜਿਵੇਂ ਕਿ ਆਪਾਂ ਨੂੰ ਮੂ ਦਾਲਾਂ 'ਤੇ ਵੀ ਐਮ ਐਸ ਪੀ ਮਿਲੇਗੀ ਤਾਂ ਆਪਾਂ ਦਾਲਾਂ ਬੀਜਾਂਗੇ, ਝੋਨੇ ਦੇ ਚੱਕਰ 'ਚੋਂ ਬਾਹਰ ਨਿਕਲਾਂਗੇ, ਉਹਦੇ ਨਾਲ ਸਾਡੀ ਪਾਣੀ ਦੀ ਵੀ ਬਹੁਤ ਬੱਚਤ ਹੋਵੇਗੀ ਅਤੇ ਇੱਕ ਆਪਣੀ ਧਰਤੀ ਵੀ ਉਪਜਾਊ ਹੋਏਗੀ, ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਵੀ ਬੱਚਤ ਹੋਵੇਗੀ। ਆਪਾਂ ਸਾਰੇ ਫਸਲੀ ਚੱਕਰ 'ਚ ਨਿਕਲ ਕੇ ਦਾਲਾਂ ਦੀ ਖੇਤੀ ਵੱਲ ਵੀ ਆਈਏ, ਕਿਉਂਕਿ ਪੁਰਾਣੇ ਜ਼ਮਾਨੇ 'ਚ ਸਾਡੇ ਬਚਪਨ 'ਚ ਬਜ਼ੁਰਗ ਸਾਡੇ ਕਈ ਕਿਸਮ ਦੀਆਂ ਦਾਲਾਂ ਬੀਜਦੇ ਹੁੰਦੇ ਸੀ, ਜੋ ਕਿ ਮਾਰੂ ਵੀ ਹੋ ਜਾਂਦੀਆਂ ਸੀ ਉਸ ਟਾਈਮ, ਜਿਵੇਂ ਹਰਹਰ ਦੀ ਖੇਤੀ, ਚਣੇ, ਮਸਰ, ਉੜਦ, ਮੂੰਗੀ, ਉੜਦ ਜਿਵੇਂ ਮਾਂਹ ਬੋਲ ਦਿੰਦੇ ਉਹ ਹੁੰਦੇ ਸੀ, ਪਰ ਅੱਜ ਕੱਲ੍ਹ ਆਪਾਂ ਉਹਨੂੰ ਬੀਜ ਨਹੀਂ ਰਹੇ। ਇੱਕ ਮੇਰਾ ਸੁਨੇਹਾ ਹੋਰ ਹੈ ਜੀ ਵਾਤਾਵਰਨ ਦੀ ਸ਼ੁੱਧਤਾ ਲਈ ਕਿ ਸਾਰੇ ਕਿਸਾਨ ਭਰਾ ਆਪਣੀ ਆਪਣੀ ਮੋਟਰਾਂ 'ਤੇ, ਜਿੱਥੇ ਮੋਟਰਾਂ ਪੰਜ ਦਸ ਪੌਦੇ ਜ਼ਰੂਰ ਲਾਓ।
ਕਿਸਾਨ ਵੀਰੋ, ਜੇਕਰ ਆਪਾਂ ਗੱਲ ਕਰੀਏ ਮੂੰਗੀ ਦੇ ਵਿੱਚ ਬਿਮਾਰੀਆਂ ਦੀ, ਤਾਂ ਜਿਹੜੀ ਬਹੁਤ ਹੀ ਜ਼ਿਆਦਾ ਗੰਭੀਰ ਜਿਹੜੀ ਬਿਮਾਰੀ ਹੈ ਉਹ ਚਿਤਕਬਰਾ ਰੋਗ ਹੈ। ਚਿਤਕਬਰਾ ਰੋਗ ਤੋਂ ਜਿਵੇਂ ਨਾਮ ਤੋਂ ਹੀ ਬੜਾ ਸੁਭਾਵਕ ਹੈ ਕਿ ਇਹਦੇ ਜਿਹੜੇ ਪੱਤੇ ਹੈ ਉਹ ਚਿਤਕਬਰੇ ਰੰਗ ਦੇ ਹੋ ਜਾਂਦੇ ਹੈ। ਇਹ ਜਿਹੜਾ ਰੋਗ ਹੈ ਕਿਸਾਨ ਵੀਰੋ, ਚਿੱਟੀ ਮੱਖੀ ਰਾਹੀਂ ਵਿਸ਼ਾਣੂ ਜਿਹੜਾ ਲੈ ਕੇ ਆਉਂਦੀ ਹੈ ਅਤੇ ਜਦੋਂ ਰਸ ਚੂਸਦੀ ਹੈ ਤਾਂ ਉਹਦੇ ਵਿਸ਼ਾਣੂ ਰਾਹੀਂ ਜਿਹੜਾ ਹੈ ਇਹ ਰੋਗ ਫੈਲਦਾ। ਸੋ ਕਿਸਾਨ ਵੀਰੋ, ਜਦੋਂ ਤੁਹਾਨੂੰ ਖੇਤ ਦੇ ਵਿੱਚ ਸ਼ੁਰੂ 'ਚ ਹੀ ਚਿਤਕਬਰੇ ਰੋਗ ਦੇ ਜਿਹੜੇ ਲੱਛਣ ਹੈ, ਪੱਤੇ ਦੇ ਵਿੱਚ ਤੁਹਾਨੂੰ ਚਿਤਕਬਰਾਪਣ ਦਿਖੇ ਜਾਂ ਲੱਗੇ ਵੀ ਪੱਤੇ ਮੁਚੜੇ ਹੋਏ ਨੇ, ਸ਼ੁਰੂ ਦੇ ਵਿੱਚ ਹੀ ਤੁਸੀਂ ਕਿਸਾਨ ਵੀਰੋ ਜਿਹੜੇ ਆ ਪੱਤੇ ਉਹ ਕੱਢ ਦੇਣੇ ਆ ਬਾਹਰ, ਬੂਟੇ ਸਾਰੇ ਬਾਹਰ ਕੱਢ ਕੇ ਉਹਨੂੰ ਨਸ਼ਟ ਕਰ ਦਿਓ। ਦੂਜਾ ਕਿਸਾਨ ਵੀਰੋ, ਜਿਹੜਾ ਤੁਸੀਂ ਇੱਕ ਹੋਰ ਤਰੀਕਾ ਹੈ, ਜਿਹੜੀ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਚਿਤਕਬਰਾ ਰੋਗ ਨਾਲ ਟਾਕਰਾ ਕਰਨ ਵਾਲੀਆਂ ਜਿਹੜੀਆਂ ਸਿਫਾਰਿਸ਼ਸ਼ੁਦਾ ਜਿਹੜੀਆਂ ਕਿਸਮਾਂ ਨੇ ਉਹਨਾਂ ਦੀ ਕਾਸ਼ਤ ਕਰੋ। ਕਿਸਾਨ ਵੀਰੋ, ਮੂੰਗੀ ਦੀ ਜਿਹੜੀ ਵਾਢੀ ਹੈ ਉਹ ਬੜੀ ਜ਼ਿਆਦਾ ਧਿਆਨ ਦੇਣ ਵਾਲੀ ਜਿਹੜੀ ਗੱਲ ਹੈ। ਮੂੰਗੀ ਦੀ ਤੁਸੀਂ ਜਦੋਂ ਵਾਢੀ ਕਰਨੀ ਹੈ ਤਾਂ ਅੱਸੀ ਤੋਂ ਪਚਾਸੀ ਪਰਸੈਂਟ ਫਲੀਆਂ ਪੱਕਣ 'ਤੇ ਤੁਸੀਂ ਮੂੰਗੀ ਦੀ ਜਿਹੜੀ ਵਾਢੀ ਹੈ ਸ਼ੁਰੂ ਕਰ ਦੇਣੀ ਹੈ, ਕਿਉਂਕਿ ਜੇ ਤੁਸੀਂ ਇਹਨੂੰ ਜ਼ਿਆਦਾ ਪਕਾਉਂਦੇ ਹੋ, ਇਸ ਤੋਂ ਬਾਅਦ ਜਦੋਂ ਤੁਸੀਂ ਜ਼ਿਆਦਾ ਮੂੰਗੀ ਨੂੰ ਪਕਾ ਲਓਗੇ ਤਾਂ ਵਾਢੀ ਵੇਲੇ ਜਿਹੜਾ ਮੂੰਗੀ ਦਾ ਦਾਣਾ ਖੇਤ ਵਿੱਚ ਹੀ ਕਿਰ ਜਾਏਗਾ ਅਤੇ ਆਪਣੀ ਫਸਲ ਦਾ ਨੁਕਸਾਨ ਹੋ ਸਕਦਾ। ਤੁਸੀਂ ਆਪਣਾ ਜਿਹੜਾ ਨੋਰਮਲ ਜਿਹੜਾ ਥਰੈਸ਼ਰ ਆ ਉਹਦੇ ਵਿੱਚ ਵੀ ਜਿਹੜੀ ਹੈ ਮੂੰਗੀ ਦੀ ਵਾਢੀ ਜਿਹੜੀ ਹੈ ਕਰ ਸਕਦੇ ਹੋ। ਆਪਣੀ ਮੂੰਗੀ ਹੱਥਾਂ ਨਾਲ ਵੱਢ ਕੇ ਥਰੈਸ਼ਰ ਵਿੱਚ ਪਾ ਸਕਦੇ ਹੋ, ਤੁਹਾਡੀ ਜਿਹੜੀ ਮੂੰਗੀ ਅਲੱਗ ਹੋ ਜਾਏਗੀ ਅਤੇ ਜਿਹੜਾ ਤੁਹਾਡਾ ਹਰਾ ਪੱਤਾ ਜਿਹੜਾ ਰਹਿੰਦ ਖੂੰਹਦ ਉਹ ਅਲੱਗ ਹੋ ਜਾਏਗੀ। ਕਿਸਾਨ ਵੀਰੋ, ਇਸ ਦੇ ਵਿੱਚ ਤੁਹਾਨੂੰ ਮੈਂ ਇੱਕ ਹੋਰ ਜਿਹੜੀ ਗੱਲ ਐਡ ਕਰ ਦਿਆਂ, ਆਪਾਂ ਨੂੰ ਮੂੰਗੀ ਦੀ ਵਾਢੀ ਦੇ ਬਾਅਦ ਦਾਣੇ ਤਾਂ ਮਿਲਦੇ ਹੀ ਮਿਲਦੇ ਆ, ਇਸ ਤੋਂ ਬਾਅਦ ਜਿਹੜੀ ਹਰੇ ਰੰਗ ਦੀ ਜਿਹੜੀ ਰਹਿੰਦ ਖੂੰਹਦ ਹੈ, ਇਹ ਬਹੁਤ ਉੱਤਮ ਕਿਸਮ ਦਾ ਜਿਹੜਾ ਚਾਰਾ ਜਿਹੜਾ ਪਸ਼ੂਆਂ ਵਾਸਤੇ ਬਣਦੀ ਹੈ। ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਆ ਪੌਸ਼ਟਿਕ ਤੱਤ ਹੁੰਦੇ ਨੇ, ਇਹ ਤੁਹਾਡਾ ਅਜਾਇਆ ਨਹੀਂ ਜਾਂਦਾ। ਇਸ ਕਰਕੇ ਜਦੋਂ ਤੁਸੀਂ ਮੂੰਗੀ ਦੀ ਵਾਢੀ ਕਰ ਲੈਣੀ ਹੈ, ਦਾਣੇ ਲੈ ਲੈਣੇ ਆ, ਤਾਂ ਤੁਸੀਂ ਜਿਹੜਾ ਇਹ ਹਰਾ ਮਾਦਾ ਇਹਨੂੰ ਸੁੱਟਣ ਦੇ ਬਜਾਏ ਪਸ਼ੂਆਂ ਦੇ ਚਾਰੇ ਦੇ ਵਿੱਚ ਮਿਲਾ ਕੇ ਜ਼ਰੂਰ ਦਿਓ, ਤਾਂ ਜੋ ਤੁਸੀਂ ਜਿਹੜਾ ਪਸ਼ੂਆਂ ਨੂੰ ਵੀ ਜਿਹੜੀ ਹੈ ਇੱਕ ਚੰਗੀ ਖੁਰਾਕ ਉਹਨਾਂ ਦੀ ਫੀਡ ਦੇ ਵਿੱਚ ਸ਼ਾਮਿਲ ਕਰ ਸਕੋ। ਇਸ ਤੋਂ ਇਲਾਵਾ ਜਿਹੜੀ ਸਭ ਤੋਂ ਜ਼ਰੂਰੀ ਹੈ ਗਰਮੀ ਰੁੱਤ ਦੀ ਮੂੰਗੀ ਦੀ ਗੱਲ ਵੀ, ਜਿਹੜਾ ਤੁਹਾਡਾ ਕਣਕ ਦੀ ਵਾਢੀ ਤੋਂ ਉਪਰੰਤ ਅਤੇ ਝੋਨੇ ਦੇ ਦਰਮਿਆਨ ਜਿਹੜਾ ਸੱਠ ਪੈਂਹਠ ਦਿਨ ਦਾ ਜਿਹੜਾ ਸਮਾਂ ਹੈ, ਜਿਹੜਾ ਬਿਲਕੁਲ ਖਾਲੀ ਜਾਣਾ ਸੀ, ਉਹਦੇ ਵਿੱਚੋਂ ਆਪਾਂ ਜਿਹੜੀ ਆ ਇੱਕ ਵਾਧੂ ਫਸਲ ਵੀ ਲੈ ਲਈ ਹੈ ਅਤੇ ਜ਼ਮੀਨ ਨੂੰ ਆਪਾਂ ਨਾਲ ਦੀ ਨਾਲ ਝੋਨੇ ਵਾਸਤੇ ਤਿਆਰੀ ਵੀ ਕਰਵਾਤੀ ਹੈ, ਕਿਉਂਕਿ ਮੂੰਗੀ ਦੀ ਰੁੱਤ ਨੇ ਨਾਈਟ੍ਰੋਜਨ ਜਿਹੜੀ ਫਿਕਸ ਕਰਤੀ ਹੈ। ਸੋ ਕਿਸਾਨ ਵੀਰੋ, ਮੇਰਾ ਤੁਹਾਨੂੰ ਸਾਰਿਆਂ ਨੂੰ ਇਹੀ ਸੁਨੇਹਾ ਹੈ ਵੀ ਆਪਾਂ ਸਾਰੇ ਆਪਣੀ ਜਿਹੜੀ ਪੁਰਾਣੀ ਬਰਾਨੀ ਖੇਤੀ ਹੈ, ਬਾਬੇ ਨਾਨਕ ਦੀ ਜਿਹੜੀ ਖੇਤੀ ਹੈ, ਉਹਦੇ ਵੱਲ ਜਾਈਏ, ਦਾਲਾਂ ਦੀ ਵੱਧ ਤੋਂ ਵੱਧ ਕਾਸ਼ਤ ਕਰੀਏ, ਤਾਂ ਜੋ ਸਾਡੀ ਸਿਹਤ ਵੀ ਸੁਚੱਜੀ ਹੋ ਸਕੇ ਅਤੇ ਜਿਹੜੀ ਸਾਡੀ ਜ਼ਮੀਨ ਦੀ ਸਿਹਤ ਹੈ ਉਹ ਵੀ ਸੁਚੱਜੀ ਰਹੇ।
ਮੈਂ ਡਾਕਟਰ ਗੁਰਮੇਲ ਸਿੰਘ, ਮੁੱਖ ਖੇਤੀਬਾੜੀ ਅਫਸਰ, ਜ਼ਿਲ੍ਹਾ ਮੋਹਾਲੀ। ਜਿਹੜਾ ਪੰਜਾਬੀ ਸੂਬਾ ਹੈ, ਹਰੀ ਕ੍ਰਾਂਤੀ ਲਿਆਉਣ ਵਿੱਚ ਮੋਹਰੀ ਸੂਬਾ ਹੈ। ਹਰੀ ਕ੍ਰਾਂਤੀ ਨਾਲ ਕਣਕ ਅਤੇ ਝੋਨੇ ਥੱਲੇ ਰਕਬਾ ਬਹੁਤ ਆ ਗਿਆ ਸੀ ਅਤੇ ਇਸ ਵੇਲੇ ਕਿਸਾਨਾਂ ਨੂੰ ਲੋੜ ਹੈਗੀ ਹੈ ਇਹ ਰਕਬਾ ਕਣਕ ਝੋਨੇ ਥੱਲੋਂ ਘਟਾ ਕੇ ਮੂੰਗੀ ਅਤੇ ਹੋਰ ਦਾਲਾਂ ਵੱਲ ਲਿਆਂਦਾ ਜਾਵੇ। ਅਸੀਂ ਇਸ ਵੱਲ ਕਿਉਂ ਆ ਰਹੇ ਹਾਂ? ਕਿਉਂਕਿ ਜਿਹੜਾ ਪਾਣੀ ਦਾ ਪੱਧਰ ਹੈ ਮੋਹਾਲੀ ਜ਼ਿਲ੍ਹੇ ਦਾ, ਸਾਰੇ ਪੰਜਾਬ ਦਾ, ਕਾਫੀ ਨੀਚੇ ਚਲਾ ਗਿਆ ਹੈ। ਇਹ ਫਸਲਾਂ ਮੂੰਗੀ ਅਤੇ ਹੋਰ ਦਾਲਾਂ ਪਾਣੀ ਬਹੁਤ ਘੱਟ ਲੈਂਦੀਆਂ ਹਨ। ਇਹਨਾਂ ਵਿੱਚ ਪ੍ਰੋਟੀਨ ਦੀ ਤੱਤ ਬਹੁਤ ਹੁੰਦੇ ਹਨ। ਜ਼ਰੂਰਤ ਹੈ ਇਹਨਾਂ ਫਸਲਾਂ ਦੀ ਕਾਸ਼ਤ ਨੂੰ ਆਪਾਂ ਨੂੰ ਹਕੀਕਤ ਵਿੱਚ ਲਿਆਂਦਾ ਜਾਵੇ। ਇਹ ਫਸਲਾਂ ਤੁਹਾਨੂੰ ਪਤਾ ਹੈ ਕਿ ਖਾਦਾਂ ਬਹੁਤ ਘੱਟ ਲੈਂਦੀਆਂ ਹਨ, ਇਹਨਾਂ ਨੂੰ ਬਿਮਾਰੀਆਂ ਵੀ ਬਹੁਤ ਘੱਟ ਲੱਗਦੀਆਂ ਹਨ ਅਤੇ ਉਲਟਾ ਇਹ ਫਸਲਾਂ ਹਵਾ ਵਿੱਚੋਂ ਹੋਰ ਤੱਤ ਜਿਵੇਂ ਕਿ ਨਾਈਟ੍ਰੋਜਨ ਆਦਿ ਹੈਗਾ, ਉਹ ਧਰਤੀ ਵਿੱਚ ਲਿਆ ਕੇ ਧਰਤੀ ਦੀ ਉਪਜਾਊ ਸ਼ਕਤੀ ਵਿੱਚ ਵੱਧ ਵਾਧਾ ਕਰਦੀ ਹੈ। ਮੋਹਾਲੀ ਜ਼ਿਲ੍ਹੇ ਦੇ ਕਿਸਾਨਾਂ ਨੂੰ ਚੰਡੀਗੜ੍ਹ ਅਤੇ ਮੋਹਾਲੀ ਸ਼ਹਿਰ ਕਾਫੀ ਨਜ਼ਦੀਕ ਪੈਂਦਾ ਹੈ। ਜੇ ਕਿਸਾਨ ਮੂੰਗੀ ਦੀ ਫਸਲ ਅਤੇ ਹੋਰ ਦਾਲਾਂ ਦੀ ਕਾਸ਼ਤ ਨੂੰ ਪੈਦਾ ਕਰਦੇ ਹਨ, ਆਪਣੇ ਫਸਲੀ ਚੱਕਰ ਵਿੱਚ ਅਪਣਾਉਂਦੇ ਹਨ, ਤਾਂ ਉਹਨਾਂ ਨੂੰ ਜਿਹੜੀ ਹੈਗੀ ਮਾਲੀ ਮਦਦ ਵੀ ਮਿਲੇਗੀ ਅਤੇ ਕਿਸਾਨਾਂ ਦੀ ਜਿਹੜੀ ਫਸਲ ਦਾ ਲਾਗੇ ਸ਼ਹਿਰੀ ਹੋਣ ਕਾਰਨ ਉਹਨਾਂ ਦਾ ਮੁੱਲ ਵੀ ਜ਼ਿਆਦਾ ਮਿਲੇਗਾ। ਜਿਹੜੇ ਸ਼ਹਿਰੀ ਲੋਕ ਹੈ, ਦਾਲਾਂ ਨੂੰ ਬਹੁਤ ਪਸੰਦ ਕਰਦੇ ਹਨ। ਇਹ ਦਾਲਾਂ ਮਨੁੱਖੀ ਦੀ ਸਿਹਤ ਨੂੰ ਸੰਤੁਲਿਤ ਕਰਦੇ ਹਨ, ਕਿਉਂਕਿ ਇਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਕਾਫੀ ਜ਼ਿਆਦਾ ਹੁੰਦੀ ਹੈ।
ਪੰਜਾਬ ਵਿੱਚ ਦਾਲਾਂ ਦੀ ਪੈਦਾਵਾਰ ਅਜੇ ਬਹੁਤ ਘੱਟ ਹੋ ਰਹੀ ਹੈ। ਦਾਲਾਂ ਦੀ ਖਪਤ ਦੇ ਮੁਤਾਬਕ ਅਜੇ ਇਹਨਾਂ ਦਾ ਉਤਪਾਦਨ ਬਹੁਤ ਘੱਟ ਹੈ, ਪਰ ਹੁਣ ਹੌਲੀ-ਹੌਲੀ ਦਾਲਾਂ ਦੀ ਖੇਤੀ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਜ਼ਮੀਨ ਦੀ ਸਿਹਤ ਨੂੰ ਬਰਕਰਾਰ ਰੱਖਣ ਲਈ ਦਾਲਾਂ ਦੀ ਕਾਸ਼ਤ ਕਰਨਾ ਇੱਕ ਲਾਭਦਾਇਕ ਉੱਦਮ ਹੈ। ਨਵੇਂ ਯੁੱਗ ਦੀ ਨਵੀਂ ਅਤੇ ਤਕਨੀਕੀ ਖੇਤੀ ਵਿੱਚ ਦਾਲਾਂ ਦੀ ਕਾਸ਼ਤ ਦਾ ਇੱਕ ਅਹਿਮ ਯੋਗਦਾਨ ਹੈ।